ਮੰਡੀ ਗਵਿੰਦਗੜ ਸਾਰੇ ਹਿੰਦੂ ਸੁਗਠਣਾ ਵੱਲੋਂ ਬੰਗਲਾਦੇਸ਼ ਦੇ ਵਿੱਚ ਜੋ ਹਿੰਦੂਆਂ ਤੇ ਅਤਿਆਚਾਰ ਹੋ ਰਿਹਾ ਮੰਦਰ ਢਾਏ ਜਾ ਰਹੇ ਨੇ ਲੋਕਾਂ ਨੂੰ ਮਾਰਿਆ ਜਾ ਰਿਹਾ ਹੈ ਹਿੰਦੂਆਂ ਤੇ ਜ਼ਬਰ ਜਨਾਹ ਹੋ ਰਿਹਾ ਸਾਡੀ ਭੈਣਾਂ ਦੀ ਇੱਜ਼ਤ ਰੁੱਟੀ ਜਾ ਰਹੀ ਹੈ ਉਹਦੇ ਪਲੱਸ ਦੇ ਵਿੱਚ ਮੰਡੀ ਗਵਿੰਦਗੜ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਵਿੱਚ ਅੱਜ ਬਹੁਤ ਵੱਡਾ ਰੋਸ ਮਾਰਚ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰ ਸਾਰੇ ਧਾਰਮਿਕ ਸੰਸਥਾਾਂ ਦੇ ਲੀਡਰ ਸਾਰੇ ਹਿੰਦੂ ਅੱਜ ਇਕੱਠੇ ਹੋ ਕੇ ਮਾਤਰ ਸ਼ਕਤੀ ਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਰੋਸ ਮਾਰਚ ਕੱਢਿਆ ਅਸੀਂ ਸੈਂਟਰ ਸਰਕਾਰ ਨੂੰ ਕਹਿੰਦੇ ਹਾਂ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਅਤਿਆਚਾਰ ਨੂੰ ਰੋਕਣ ਵਾਸਤੇ ਫੌਰੀ ਸਖਤ ਤੋਂ ਸਖਤ ਕਦਮ ਜਿਹੜੇ ਚੁੱਕੇ ਜਾਣ ਇਹ ਜੋ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੇ ਉੱਪਰ ਅਤਿਆਚਾਰ ਹੋ ਰਹੇ ਹਨ ਉਦੇ ਪ੍ਰੋਟੈਸਟ ਵਜੋਂ ਮੰਡੀ ਗੁਵਿੰਦਗੜ੍ਹ ਦੇ ਵਿੱਚ ਸਾਰੇ ਜੋ ਸਨਾਤਨ ਪ੍ਰੇਮੀ ਨੇ ਉਹਨਾਂ ਨੂੰ ਸਾਰਿਆਂ ਨੇ ਅੱਜ ਆਹਵਾਨ ਤੇ ਇਕੱਠੇ ਹੋਏ ਨੇ ਕਿ ਤਾਂ ਕਿ ਯੂਨੋ ਤੱਕ ਸਾਡੀ ਆਵਾਜ਼ ਪਹੁੰਚੇ ਜੋ ਉੱਥੇ ਹਿੰਦੂਆਂ ਦੇ ਕਾਰੋਬਾਰ ਲੁੱਟੇ ਜਾ ਰਹੇ ਨੇ ਆ ਆਵਾਜ਼ ਬੁਲੰਦ ਕਰਨ ਵਾਸਤੇ ਮੰਡੀ ਗੋਵਿੰਦਗੜ੍ਹ ਦੇ ਵਿੱਚ ਇਹ ਐਡਾ ਵੱਡਾ ਜੋ ਹਜੂਮ ਇਕੱਠਾ ਹੋਇਆ ਹੈ ਇਹ ਸਾਰੇ ਅਸੀਂ ਸਨਾਤਨ ਪ੍ਰੇਮੀਆਂ ਨੂੰ ਬੇਨਤੀ ਕਰਦੇ ਆ ਭਾਰਤ ਵਾਸੀਆਂ ਨੂੰ ਜਿਹੜਾ ਹਿੰਦੂਆਂ ਨਾਲ ਜੋ ਤੱਕਾ ਹੋ ਰਿਹਾ ਹੈ ਉਹਦੇ ਖਿਲਾਫ ਆਵਾਜ਼ ਬੁਲੰਦ ਕਰੋ ਤਾਂ ਕਿ ਬੰਗਲਾਦੇਸ਼ ਜੋ ਪਹਿਲਾ ਭਾਰਤ ਦਾ ਹੀ ਹਿੱਸਾ ਸੀ ਉਹਨਾਂ ਨੂੰ ਥੋੜੇ ਜੀ ਉੱਥੇ ਦੀ ਸਰਕਾਰ ਨੂੰ ਸ਼ਰਮ ਮਹਿਸੂਸ ਹੋਵੇ ਜੋਗੀ ਸਾਰੀ ਦੁਨੀਆ ਨੂੰ ਪਤਾ ਹੈ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦਾ ਜੋ ਨਰਸੰਹਾਰ ਹੋ ਰਿਹਾ ਹੈ ਗਰੀਬ ਬੱਚਿਆਂ ਨੂੰ ਮਾਰਿਆ ਜਾ ਰਿਹਾ ਹੈ ਔਰਤਾਂ ਨਾਲ ਮਾਰੇ ਕਰਮ ਕਰੇ ਜਾ ਰਹੇ ਨੇ ਹਿੰਦੂ ਮੰਦਰਾਂ ਨੂੰ ਤੋੜਿਆ ਜਾ ਰਿਹਾ ਹੈ ਤੇ ਜਿਹੜੇ ਉੱਥੇ ਰਹਿਣ ਵਾਲੇ ਪੁਜਾਰੀ ਨੇ ਉਹਨਾਂ ਨੂੰ ਬੰਦੀ ਬਣਾਇਆ ਜਾ ਰਿਹਾ ਹੈ ਇਹ ਸਮਾਂ ਇਕੱਲੇ ਬੰਗਲਾਦੇਸ਼ ਦੇ ਵਿੱਚ ਨਹੀਂ ਚੱਲ ਰਿਹਾ ਡੇ ਬਾਈ ਡੇ ਚੱਲ ਸਾਰੇ ਮੁਲਕਾਂ ਦੇ ਵਿੱਚ ਹੀ ਰਿਹਾ ਹੈ ਕਿਤੇ ਘਟ ਹੈ ਤੇ ਕਿਤੇ ਉਜਾਗਰ ਹੋ ਕੇ ਬੰਗਲਾਦੇਸ਼ ਦੀ ਤਰ੍ਹਾਂ ਸਾਹਮਣੇ ਆ ਰਿਹਾ ਹੈ ਮੈਂ ਸਾਰੇ ਜਗ੍ਹਾ ਦੇ ਉੱਪਰ ਰਹਿਣ ਵਾਲੇ ਸਾਰੇ ਹਿੰਦੂ ਭਾਈਆਂ ਨੂੰ ਸਾਰੇ ਸਮਾਜ ਨੂੰ ਇਹ ਕਹਿਣਾ ਚਾਹੂੰਗਾ ਬਿਨਾ ਬੁਰੇ ਅੰਸ਼ਰਾਂ ਤੋਂ ਬਚੋ ਜਿਹੜੇ ਇਸ ਤਰੀਕੇ ਦੇ ਨਾਲ ਸਾਡੇ ਹਿੰਦੂਆਂ ਨੂੰ ਖਤਮ ਕਰਨ ਦੇ ਤਲੇ ਹੋਏ ਨੇ ਜੇ ਆਪਾਂ ਅੱਜ ਵੀ ਇਕੱਠੇ ਨਹੀਂ ਹੋਵਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਣਾ ਕਦੇ ਵੀ ਕੋਈ ਬਚਾਅ ਨਹੀਂ ਹੋ ਸਕਦਾ ਇਸ ਕਰਕੇ ਮੇਰੀ ਸਾਰੇ ਆਮ ਜਨਤਾ ਨੂੰ ਇਹ ਅਪੀਲ ਹੈ ਵੀ ਕਦੇ ਵੀ ਕੋਈ ਐਸਾ ਰੋਸ਼ ਹੁੰਦਾ ਹੈ ਜਿਸ ਦੇ ਵਿੱਚ ਆਮ ਜਨਤਾ ਦੇ ਹੱਕ ਦੇ ਵਿੱਚ ਕਰਨ ਦੀ ਲੋੜ ਹੈ ਤਾਂ ਆਪਾਂ ਸਭ ਨੂੰ ਇਕੱਠੇ ਹੋਣਾ ਚਾਹੀਦਾ ਹੈ ਤੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਮੇਰੀ ਅਪੀਲ ਹੈ ਕਿ ਜੋ ਬੰਗਲਾਦੇਸ਼ ਦੇ ਵਿੱਚ ਸਾਡੇ ਹਿੰਦੂਆਂ ਦਾ ਨੁਕਸਾਨ ਹੋ ਰਿਹਾ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਕਾਨੂੰਨ ਦੇ ਤਹਿਤ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਵੇ ਜੈ ਸ਼੍ਰੀ